ਤਤਕਾਲ ਟਿਕਟ ਦੇ ਲਈ ਰੇਲਵੇ ਨੇ ਹੁਣ ਨਵੇਂ ਨਿਯਮ ਜਾਰੀ ਕਰ ਦਿੱਤੇ ਨੇ। ਹੁਣ ਆਮ ਲੋਕਾਂ ਨੂੰ ਸਹੂਲਤ ਦੇਣ ਦੇ ਨਾਲ ਨਾਲ ਉਹਨਾਂ ਨੇ ਪਹਿਲਾਂ ਤਤਕਾਲ ਟਿਕਟ ਦੇ ਲਈ ਪੋਰਟਲ ਆਮ ਲੋਕਾਂ ਲਈ ਖੋਲ੍ਹਣ ਦੀ ਗੱਲ ਕਹੀ ਹੈ ਔਰ ਇਸ ਤੋਂ ਅੱਧੇ ਘੰਟੇ ਬਾਅਦ ਏਜੰਟਸ ਦੇ ਲਈ ਇਹ ਪੋਰਟਲ ਖੁੱਲ੍ਹੇਗਾ। ਇਸ ਦੇ ਨਾਲ ਆਮ ਜਨਤਾ ਨੂੰ ਰਾਹਤ ਦੇਣ ਦੀ ਗੱਲ ਕੀਤੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਆਮ ਲੋਕ ਇਸ ਗੱਲ ਨੂੰ ਇਹ ਵੀ ਮਹਿਸੂਸ ਕਰ ਰਹੇ ਨੇ ਕਿ ਜਿੱਥੇ ਸਹੂਲਤ ਹੈ ਤਾਂ ਉੱਥੇ ਹੀ ਕੁਝ ਖੱਜਲ ਖੁਆਰੀ ਵੀ ਹੈ, ਕਿਉਂਕਿ ਆਮ ਤੌਰ ਤੇ ਲੋਕਾਂ ਨੂੰ ਇਸ ਪੋਰਟਲ ਨੂੰ ਚਲਾਉਣ ਦੇ ਉੱਤੇ ਦਿੱਕਤ ਪਰੇਸ਼ਾਨੀ ਦਾ ਵੀ ਸਾਹਮਣਾ ਕਰਨਾ ਪੈਂਦਾ ਸੀ। ਔਰ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਇਹ ਰੇਲਵੇ ਸਟੇਸ਼ਨ ਦੇ ਬਾਹਰ ਟਿਕਟ ਖਿੜਕੀ ਕਾਊਂਟਰ ਬਣਿਆ ਹੋਇਆ ਹੈ ਔਰ ਇਸ ਟਿਕਟ ਖਿੜਕੀ ਕਾਊਂਟਰ ਦੇ ਉੱਤੇ ਲੋਕ ਟਿਕਟ ਖਰੀਦਣ ਦੇ ਲਈ ਆਉਂਦੇ ਨੇ। ਖਾਸ ਕਰ ਨਾਰਮਲ ਟਿਕਟ ਵੀ ਇੱਥੋਂ ਮਿਲ ਜਾਂਦੀ ਹੈ, ਤਾਂ ਟਿਕਟ ਦੀ ਬੁਕਿੰਗ ਵੀ ਹੁੰਦੀ ਹੈ। ਇਸ ਦੇ ਨਾਲ ਨਾਲ ਅਗਰ ਗੱਲ ਕਰੀਏ ਤਾਂ ਲੋਕ ਤਤਕਾਲ ਟਿਕਟ ਵੀ ਇੱਥੋਂ ਹਾਸਲ ਕਰ ਲੈਂਦੇ ਨੇ। ਪਰ ਮੈਂ ਕੁਝ ਇੱਕ ਤਸਵੀਰ ਦਿਖਾਵਾਂਗਾ ਸਿਸਟਮ ਦੀ ਕਿ ਜਿਸ ਸਿਸਟਮ ਦੇ ਉੱਤੇ ਸਾਰਾ ਕੰਮ ਚੱਲਦਾ ਹੈ, ਟਿਕਟ ਦੀ ਜਿਹੜੀ ਬੁਕਿੰਗ ਹੁੰਦੀ ਹੈ, ਤਾਂ ਇਹ ਕਿਹਾ ਜਾ ਸਕਦਾ ਹੈ ਕਿ ਟਿਕਟਾਂ ਦੀ ਬੁਕਿੰਗ ਹੁੰਦੀ ਹੈ, ਉੱਥੇ ਹੀ ਤਤਕਾਲ ਟਿਕਟ ਜਿਹੜੀ ਹੈ ਬਣਾਈ ਜਾਂਦੀ ਹੈ। ਪਰ ਇਸ ਦੇ ਲਈ ਹੁਣ ਆਮ ਲੋਕਾਂ ਨੂੰ ਸਹੂਲਤ ਦੇਣ ਦੀ ਗੱਲ ਕਹੀ ਜਾ ਰਹੀ ਹੈ ਕਿ ਆਮ ਲੋਕਾਂ ਨੂੰ ਸਹੂਲਤ ਦਿੱਤੀ ਜਾਵੇਗੀ। ਪਹਿਲਾਂ ਅੱਧਾ ਘੰਟਾ ਬਾਅਦ ਜਿਹੜਾ ਪੋਰਟਲ ਏਜੰਟਸ ਦਾ ਖੋਲ੍ਹਿਆ ਜਾਵੇਗਾ, ਉਸ ਤੋਂ ਪਹਿਲਾਂ ਆਮ ਲੋਕਾਂ ਲਈ ਇਹ ਪੋਰਟਲ ਖੁੱਲ੍ਹੇਗਾ। ਤਾਂ ਸਾਡੇ ਨਾਲ ਆਪਰੇਟਰ ਵੀ ਨੇ, ਗੱਲਬਾਤ ਵੀ ਕਰਾਂਗੇ। ਕਿਸ ਤਰੀਕੇ ਦੇ ਨਾਲ ਦੇਖਦੇ ਹੋ ਜੀ, ਇੱਕ ਓ ਟੀ ਪੀ ਸਿਸਟਮ ਦਾ ਜ਼ਿਕਰ ਕੀਤਾ ਜਾ ਰਿਹਾ ਕਿ ਕਸਟਮਰ ਜਿਹੜਾ ਟਿਕਟ ਤਤਕਾਲ ਟਿਕਟ ਬੁੱਕ ਕਰਾਊਗਾ, ਉਹਦੇ ਮੋਬਾਈਲ ਤੇ ਓ ਟੀ ਪੀ ਜਾਊਗਾ, ਉਸ ਤੋਂ ਬਾਅਦ ਟਿਕਟ ਬੁੱਕ ਹੋਊਗੀ ਔਰ ਅੱਧਾ ਘੰਟਾ ਪਹਿਲਾਂ ਆਮ ਲੋਕਾਂ ਲਈ ਇਹ ਪੋਰਟਲ ਖੁੱਲ੍ਹੇਗਾ।
ਸਟੇਸ਼ਨ 'ਤੇ ਖੁੱਲ੍ਹੇਗਾ ਜੀ ਅੱਧਾ ਘੰਟਾ ਪਹਿਲਾਂ, ਦਸ ਵਜੇ ਪੂਰੇ। ਅਤੇ ਸਾਡੇ ਕੋਲ ਜਿਹੜਾ ਕੰਪਿਊਟਰ 'ਤੇ ਇੱਥੇ ਜਿਹੜਾ ਵਾਈ ਟੀ ਐਸ ਕੇ ਲੱਗਿਆ, ਇੱਥੇ ਸਾਢੇ ਦਸ ਵਜੇ ਖੁੱਲ੍ਹੇਗਾ। ਹਾਲੇ ਓ ਟੀ ਪੀ ਵਾਲਾ ਸਿਸਟਮ ਸ਼ੁਰੂ ਨਹੀਂ ਹੋਇਆ।
ਅੱਛਾ, ਇੱਕ ਛੋਟੀ ਜਿਹੀ ਵੀ ਜਾਣਕਾਰੀ ਹੈ ਕਿ ਪਹਿਲਾਂ ਜਿਹੜੀ ਟਿਕਟ ਬੁੱਕ ਹੁੰਦੀ ਸੀ ਉਹ ਬਿਨਾਂ ਓ ਟੀ ਪੀ ਤੋਂ ਹੁੰਦੀ ਸੀ,
ਬਿਨਾਂ ਓ ਟੀ ਪੀ ਤੋਂ, ਬਿਨਾਂ ਆਧਾਰ ਕਾਰਡ ਤੋਂ ਟਿਕਟ ਬੁੱਕ ਹੁੰਦੀ ਸੀ, ਹੁੰਦੀ ਬਾਏ ਨੇਮ ਸੀਗੀ। ਹਾਂਜੀ।
ਤੇ ਹੁਣ ਆਧਾਰ ਕਾਰਡ ਕੀ ਕੀ ਮਤਲਬ ਆਇਡੈਂਟੀ ਪ੍ਰੂਫ ਇਹਦੇ 'ਚ ਕੋਈ ਨਾ ਕੋਈ ਲੱਗਣਗੇ।
ਹੁਣ ਜਿਹਨੇ ਜਾਣਾ ਵਾ ਉਹਦਾ ਆਧਾਰ ਕਾਰਡ ਲੱਗੂਗਾ, ਉਹਦੀ ਫੈਮਿਲੀ, ਮਤਲਬ ਇੱਕ ਬੰਦੇ ਦਾ ਆਧਾਰ ਕਾਰਡ ਲੱਗੂਗਾ ਜਿਹਨੇ ਜਾਣਾ ਵਾ। ਪਹਿਲਾਂ ਜਿਹੜੇ ਗਲੀਆਂ ਮੁਹੱਲਿਆਂ 'ਚ ਦੁਕਾਨਾਂ ਲੋਕੀ ਖੋਲ੍ਹ ਕੇ ਬੈਠੇ ਸੀਗੇ, ਐਵੇਂ ਫਰੋਡ ਕਰੀ ਜਾਂਦੇ, ਨਕਲੀ ਆਈਡੀਆਂ ਬਣਾ ਕੇ ਟਿਕਟਾਂ ਦੇਈ ਜਾਂਦੇ ਸੀ, ਪਿੱਛੋਂ ਟਿਕਟਾਂ ਕੈਂਸਲ ਕਰੀ ਜਾਂਦੇ ਸੀ। ਇਸ ਕਰਕੇ ਗੌਰਮੈਂਟ ਨੇ ਵਧੀਆ ਕਦਮ ਚੱਕਿਆ, ਵਧੀਆ ਹੈ, ਕੋਈ ਚੱਕਰ ਵਾਲੀ ਗੱਲ।
ਅੱਛਾ, ਲੱਗਦਾ ਕਿਤੇ ਨਾ ਕਿਤੇ ਤੁਸੀਂ ਵੀ ਮਤਲਬ ਜਿਵੇਂ ਵਰਕਿੰਗ ਕਰ ਰਹੇ ਹੋ, ਆਮ ਲੋਕਾਂ ਲਈ ਪਹਿਲਾਂ ਪੋਰਟਲ ਖੁੱਲ੍ਹਣਾ, ਉਸ ਤੋਂ ਬਾਅਦ ਅੱਧੇ ਘੰਟੇ ਬਾਅਦ ਤੁਹਾਡੇ ਕੋਲ ਖੁੱਲ੍ਹਣਾ, ਟਿਕਟ ਦੇ ਵਿੱਚ ਦਿੱਕਤ ਪਰੇਸ਼ਾਨੀ ਜਾਂ ਆਮ ਨਾਰਮਲੀ ਟਿਕਟਾਂ ਬੁੱਕ?
ਇਹ ਸਾਰਿਆਂ ਲਈ ਹੈ ਜੀ, ਇਹ ਸਾਰਿਆਂ ਲਈ ਹੈ, ਇਹ ਇਹ ਕੋਈ ਇੱਕ ਬੰਦੇ ਲਈ ਨਹੀਂ ਹੈ। ਇਹਦੇ 'ਚ ਜਿਹੜਾ ਕਾਊਂਟਰ 'ਤੇ ਜਾ ਕੇ ਨੰਬਰ ਲਗਾਊਗਾ, ਰਾਤ ਭਰ ਖੜ੍ਹ ਕੇ ਪਹਿਲਾ ਨੰਬਰ ਲਗਾਊਗਾ, ਉਹਨੂੰ ਟਿਕਟ ਮਿਲੇਗੀ ਬਸ। ਠੀਕ ਹੈ। ਜਿਹੜੀ
ਤੇ ਲੱਗਦਾ ਲੱਗਦਾ ਕਿਤੇ ਨਾ ਕਿਤੇ ਰੇਲਵੇ ਸਟੇਸ਼ਨ ਤੇ ਵੀ ਇੱਕ ਦਿਨ ਪਹਿਲਾਂ ਹੀ ਲਾਈਨ ਲੱਗ ਜਾਇਆ ਕਰੇਗੀ।
ਲੱਗਦੀ ਹੈ ਸਰ, ਲੱਗਦੀ ਹੈ। ਕਦੇ ਵੀ ਆ ਕੇ ਸ਼ਾਮ ਨੂੰ ਛੇ ਵਜੇ, ਸੱਤ ਵਜੇ ਆ ਕੇ ਚੈੱਕ ਕਰੋ, ਰਾਤ ਨੂੰ ਸਵੇਰੇ ਗਿਆਰਾਂ ਵਜੇ ਤੱਕ ਲਾਈਨ ਲੱਗਦੀ ਹੈ। ਉਸ ਤੋਂ ਬਾਅਦ ਗਿਆਰਾਂ ਵਜੇ ਤੋਂ ਬਾਅਦ ਲੋਕਾਂ ਦਾ ਇੰਟਰਵਿਊ ਕਰੀਓ, ਦੱਸਣਗੇ ਫਿਰ ਜਿਨ੍ਹਾਂ ਨੂੰ ਨਹੀਂ ਮਿਲੀ ਉਹ ਨਿਰਾਸ਼ ਘਰ ਨੂੰ ਜਾ ਰਹੇ ਨੇ।
ਉਹ ਫਿਰ ਉਸ ਵੇਲੇ ਸਵੇਰੇ ਪਤਾ ਲੱਗੂ ਤੁਹਾਨੂੰ।
ਅੱਛਾ, ਕਹਿਣ ਦਾ ਮਤਲਬ ਖੱਜਲ ਖੁਆਰੀ ਵੀ ਹੈ ਥੋੜੀ ਬਹੁਤੀ।
ਬਿਲਕੁਲ ਬਿਲਕੁਲ, ਸਸਤਾ ਸੌਦਾ ਭਾਜੀ।
ਤਾਂ ਬਿਲਕੁਲ ਆਪਰੇਟਰ ਸੀਗੇ, ਇੱਧਰ ਵੀ ਗੱਲਬਾਤ ਕਰਾਂਗੇ। ਜ਼ਿਕਰ ਕਰ ਰਹੇ ਸੀਗੇ ਕਿ ਕੁਝ ਜੋ ਗਾਈਡਲਾਈਨਸ ਜਾਰੀ ਕੀਤੀਆਂ ਰੇਲਵੇ ਵੱਲੋਂ, ਉਹਦਾ ਨਫਾ ਵੀ ਹੈਗਾ ਤਾਂ ਨੁਕਸਾਨ ਵੀ ਹੈ।
नुकसान है सर। हम यहाँ तो आधा घंटे पहले तो दस बज के दस मिनट पे तत्काल बनती थी, दस बज के दस मिनट पे बनती, अब तो आधा घंटा बढ़ा दिया, तो नुकसान ही है पब्लिक ने, तो नुकसान ही है। पहले तो कुछ बन जाते थे, अब तो वो भी नहीं बन रही है।
अच्छा, एक ओ टी पी का जिक्र किया जा रहा है कि ओ टी पी आएगा, उसके बाद में टिकट बुक होगी और कस्टमर खुद उसके मोबाइल पर ओ टी पी जाएगा।
जिसके नाम से आधार कार्ड में मोबाइल से लिंक होगा उसके मोबाइल पे ही ओ टी पी जाएंगे, ओ टी पी उसके मोबाइल पे जाएंगे, वो ओ टी पी बताएंगे, फिर तत्काल बुकिंग होगी। लेकिन अभी शुरू हो ही नहीं है।
अच्छा, लोगों लोगों को खज्जल खुआरी मान सकते हैं?
खज्जल खुआरी है सर, परेशानी है आदमी लोग। अभी जाके छः बजे शाम में जाके अंदर जाके देखो, सोए सोए हुए तीन चार बंदे, तीन चार बंदे यूपी बिहार वाले, उसको भी ये भी नहीं है जो मिल ही जाना टिकटें, उसको भी ये जरूरी है जो टिकट मिल जाओगी।
ਜਿਹੜੇ ਯੂਪੀ ਬਿਹਾਰ ਵਾਲੇ ਆ, ਜਿਨ੍ਹਾਂ ਨੂੰ ਪਤਾ ਕੁਛ ਨਹੀਂ, ਉਹ ਕਿੱਥੋਂ ਕੀ ਕਰਨਗੇ?
हाँ, फिर भी टिकट नहीं मिलना, कल दस ग्यारह बजे तक बैठने के बाद भी टिकट नहीं मिलोगी।
अच्छा, अ, सरकार बोल रही है, केंद्र सरकार जो रेलवे विभाग है वो बोल रहा है कि लोगों को परेशानियों से दूर करने के लिए आधा घंटा के बाद एजेंट्स को समय दिया जाएगा, उनके लिए पहले पोर्टल खोला जाएगा।
आधा घंटे वो कुछ बचेगा तो ही एजेंट बनाओगा टिकटा, कुछ बचेगी ही नहीं तो टिकटें कहाँ बुकिंग होगी।
आपका आपका नुकसान है।
नुकसान बिल नुकसान ही है, नुकसान ही है।
ਤਾਂ ਬਿਲਕੁਲ ਅ, ਜਿਹੜੇ ਏਜੰਟਸ ਹੈਗੇ ਨੇ ਉਹ ਆਪਣਾ ਨੁਕਸਾਨ ਦੱਸ ਰਹੇ ਨੇ, ਪਰ ਦੂਸਰੇ ਪਾਸੇ ਇਹ ਵੀ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਲੋਕਾਂ ਨੂੰ ਅ, ਸਹੂਲੀਅਤ ਜ਼ਰੂਰ ਹੈਗੀ ਹੈ, ਪਰ ਕਿਤੇ ਨਾ ਕਿਤੇ ਇਸ ਦਾ ਨੁਕਸਾਨ ਵੀ। ਆਮ ਲੋਕ ਜਿਹੜੇ ਨੇ ਉਹ ਕਿਤੇ ਨਾ ਕਿਤੇ ਅ, ਆਪਣਾ ਜੋ ਟਿਕਟ ਬੁੱਕ ਕਰਾਉਣ ਦੇ ਲਈ ਆਉਂਦੇ ਨੇ, ਪਹਿਲਾਂ ਉਹਨਾਂ ਦਾ ਆਧਾਰ ਕਾਰਡ ਨਹੀਂ ਲੱਗਦਾ ਸੀ, ਹੁਣ ਉਹਨਾਂ ਦਾ ਆਧਾਰ ਕਾਰਡ ਲੱਗੇਗਾ, ਉਹ ਉਹਨਾਂ ਦੇ ਮੋਬਾਈਲ ਤੇ ਓ ਟੀ ਪੀ ਆਵੇਗਾ, ਉਸ ਤੋਂ ਬਾਅਦ ਟਿਕਟ ਬੁੱਕ ਹੋਵੇਗੀ। ਤਾਂ ਸਾਡੇ ਨਾਲ ਏਜੰਸੀ ਦੇ ਅ, ਜਿਹੜੇ ਪ੍ਰਬੰਧਕ ਹੈਗੇ ਨੇ। ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਜੋ ਰੇਲਵੇ ਦੇ ਵੱਲੋਂ ਅ, ਹੁਣ ਨਵਾਂ ਜਿਹੜਾ ਇੰਪਲੀਮੈਂਟ ਕੀਤਾ ਗਿਆ ਕਿ ਓ ਟੀ ਪੀ ਦੇ ਨਾਲ ਜਿਹੜੀ ਟਿਕਟ ਬੁੱਕ ਹੋਊਗੀ?
ਹਾਂ, ਓ ਪੀ ਟੀ ਆ ਜੋ ਵੀ ਸਿਸਟਮ ਆਊਗਾ, ਜੋ ਸਿਸਟਮ ਸਾਡਾ ਚੱਲੂਗਾ, ਸਾਡੇ ਅਫਸਰ ਕਹਿਣਗੇ ਜਾਂ ਸਿਸਟਮ ਚੱਲੂਗਾ, ਅਸੀਂ ਉਹਦੇ ਮੁਤਾਬਕ ਹੀ ਕੰਮ ਕਰਾਂਗੇ।
ਅੱਛਾ, ਤੁਸੀਂ ਕਹਿੰਦੇ ਹੋ ਉਸ ਦੇ ਮੁਤਾਬਿਕ ਆਮ ਲੋਕ ਕਿਤੇ ਨਾ ਕਿਤੇ ਜਿਵੇਂ ਅੱਧਾ ਘੰਟੇ ਦਾ ਤੁਹਾਨੂੰ ਸਮਾਂ ਦੇਣਾ, ਅੱਧਾ ਘੰਟੇ ਬਾਅਦ ਪੋਰਟਲ ਖੁੱਲਣ ਤੋਂ ਬਾਅਦ ਤੁਹਾਨੂੰ ਸਮਾਂ ਦੇਣਾ, ਪਹਿਲਾਂ ਹੀ ਜਿਹੜੀਆਂ ਟਿਕਟਾਂ ਬੁੱਕ ਹੋ ਜਾਣੀਆਂ, ਲੱਗਦਾ ਕਿਤੇ ਨਾ ਕਿਤੇ ਕਾਰੋਬਾਰ ਤੇ ਨੁਕਸਾਨ ਹੋਵੇਗਾ?
ਕਾਰੋਬਾਰ ਤਾਂ ਸਿਸਟਮ ਹੈ, ਗੌਰਮੈਂਟ ਦਾ ਪਾਲਿਸੀ ਹੈ ਜੀ, ਅਸੀਂ ਤਾਂ ਉਹਦੇ ਮੁਤਾਬਕ ਹੀ ਚੱਲਣਾ ਵਾ, ਅਸੀਂ ਉਹ ਤੋਂ ਬਾਹਰ ਨਹੀਂ ਜਾ ਸਕਦੇ। ਜੋ ਸਿਸਟਮ ਚੱਲੇਗਾ।
ਤਾਂ ਹੁਣ ਹੁਣ ਕੀ ਮੰਨਦੇ ਹੋ, ਅ, ਆਮ ਤੌਰ ਤੇ ਯਾਤਰੀ ਜਿਹੜੇ ਨੇ ਉਹ ਆਉਂਦੇ ਨੇ, ਟਿਕਟ ਬੁੱਕ ਕਰਾਉਂਦੇ ਨੇ?
ਆਉਣਗੇ, ਬੁੱਕ ਕਰਾਉਣਗੇ, ਤਤਕਾਲ ਸਾਡੇ ਕੋਲ ਹੋਊਗੀ ਤਾਂ ਅਸੀਂ ਕਰਾਂਗੇ, ਜ਼ਰੂਰ ਕਰਾਂਗੇ। ਪਈ ਹੋਣਗੀਆਂ ਸੀਟਾਂ ਤਾਂ ਕਰਾਂਗੇ। ਜੋ ਵੀ ਸਿਸਟਮ ਸਿਸਟਮ ਨੇ ਚੱਲਣਾ ਬਾਈ, ਕੰਪਿਊਟਰ ਨੇ, ਸਿਸਟਮ ਨੇ ਚੱਲਣਾ। ਅਸੀਂ ਉਹ ਜਿੰਨੇ ਵਜੇ ਖੁੱਲੂਗਾ ਅਸੀਂ ਖੋਲ੍ਹ ਦੇਣਾ ਵਾ।
ਮੋਰ ਦੈਨ ਫਰਾਡ ਬੰਦ ਹੋ ਜਾਊਗਾ, ਓਵਰ ਚਾਰਜਿੰਗ ਬੰਦ ਹੋ ਜਾਏਗੀ, ਏਜੰਟਾਂ ਦਾ ਬੋਲਬਾਲਾ ਬੰਦ ਹੋ ਜਾਏਗਾ।
ਅੱਛਾ, ਪਹਿਲਾਂ ਕਿੰਨਾ ਕੁ ਜਿਹੜਾ ਨੁਕਸਾਨ ਹੁੰਦਾ ਸੀ ਇਹਦਾ?
ਕੁਛ ਵੀ ਮੰਗ ਲੈਂਦੇ, ਐਮਰਜੈਂਸੀ ਬੰਦਾ ਫਸਿਆ ਹੁੰਦਾ ਸੀ,
ਹਾਂਜੀ।
ਕੁਛ ਵੀ ਕਹਿ ਸਕਦੇ ਸੀ, ਇੰਨੇ ਲੱਗਣਗੇ। ਐਮਰਜੈਂਸੀ ਬੰਦਾ ਕਿਤੇ ਡੈਥ ਕੇਸ 'ਚ ਜਾਣਾ ਹੋਵੇ, ਮੂੰਹ ਮੰਗੀ ਰਕਮ ਦੇਣੀ ਪੈਂਦੀ ਸੀ।
ਅੱਛਾ ਸਰ, ਹੁਣ ਆਮ ਲੋਕਾਂ ਨੂੰ ਪਹਿਲਾਂ ਟਿਕਟ ਪੋਰਟਲ ਖੋਲ੍ਹਿਆ ਜਾਵੇਗਾ ਤਤਕਾਲ ਦਾ, ਬਾਅਦ ਵਿੱਚ ਏਜੰਟਾਂ ਲਈ?
ਨਹੀਂ ਜੀ ਨਹੀਂ, ਜਨਤਾ ਲਈ ਪਹਿਲਾਂ ਖੋਲ੍ਹਿਆ ਜਾਵੇ। ਇਹ ਜੇ ਸਿਸਟਮ ਹੈ ਵੀ ਜਿਹੜਾ ਕਰਾਉਣ ਆਵੇ ਉਹ ਮੋਬਾਈਲ ਨੰਬਰ ਲਿਖੇ ਉਹ ਤੇ ਓ ਟੀ ਪੀ ਆਏਗਾ ਤਾਂ ਓਕੇ ਹੋਏਗੀ।
ਜਨਤਾ ਲਈ ਪਹਿਲਾਂ ਖੋਲ੍ਹਿਆ।
ਅੱਛਾ, ਮੈਨੂੰ ਇੱਕ ਗੱਲ ਦੱਸੋ, ਕੁਝ ਲੋਕ ਕਹਿੰਦੇ ਵੀ ਸਾਨੂੰ ਟਿਕਟ ਬੁੱਕ ਕਰਨੀ ਨਹੀਂ ਆਉਂਦੀ ਜਾਂ ਸਰਕਾਰ ਨੂੰ ਇਹਦੇ ਬਾਰੇ ਸੁਣੋ ਵੀ ਚਾਹੀਦਾ ਲੋਕਾਂ ਨੂੰ।
ਹੈਲਪ ਡੈਸਕ ਲੱਗੇ ਹੋਏ ਨੇ, ਕਿਸੇ ਟਾਈਮ ਰਸ਼ ਹੁੰਦਾ ਨਹੀਂ ਕਿ ਕੋਈ ਟਾਈਮ ਕਲਰਕ ਜਾਂ EMPLOYEE ਦੇ ਸਕੇ।
ਹਾਂਜੀ।
ਆਦਮੀ ਨੂੰ ਕਾਹਲੀ ਨਹੀਂ ਕਰਨੀ ਚਾਹੀਦੀ, ਉਹ ਵੀ ਅਕਸਰ ਡਿਊਟੀ 'ਤੇ ਬੈਠੇ ਨੇ।
ਹਾਂਜੀ।
ਅਗਰ ਉਹ ਕਾਹਲੀ ਕਰ ਗਲਤੀ ਕਰਕੇ ਜੁਰਮਾਨਾ ਕਿਹਨੂੰ ਪਏਗਾ?
ਹਾਂਜੀ।
ਸ਼ਿਕਾਇਤ ਕਰਨ ਨੂੰ ਤਾਂ ਮਿੰਟ ਲਾਉਣਾ ਬੰਦੇ ਨੇ।
ਹਾਂਜੀ।
ਤੁਹਾਡੇ ਕੋਲ ਭਾਈ ਸਾਹਿਬ ਆ ਜਾਣਾ, ਲਓ ਜੀ ਸੁਣੋ ਮੇਰਾ ਕੰਮ ਨਹੀਂ ਕੀਤਾ।
ਮਤਲਬ ਹੁਣ ਆਮ ਲੋਕਾਂ ਲਈ ਸਹੂਲਤ ਬਈ ਵੱਡੀ ਸਹੂਲਤ।
ਹਾਂ ਬਿਲਕੁਲ ਜੀ, ਡੇ ਬਾਈ ਡੇ ਇੰਪਰੂਵਮੈਂਟ ਹੋ ਰਹੀ ਹੈ, ਸਹੂਲਤ ਇੰਪਰੂਵ ਹੋ ਰਹੀ ਹੈ। ਮੋਰ ਦੈਨ ਫਰਾਡ ਬੰਦ ਹੋ ਜਾਊਗਾ, ਓਵਰ ਚਾਰਜਿੰਗ ਬੰਦ ਹੋ ਜਾਏਗੀ, ਏਜੰਟਾਂ ਦਾ ਬੋਲਬਾਲਾ ਬੰਦ ਹੋ ਜਾਏਗਾ।
ਅੱਛਾ, ਪਹਿਲਾਂ ਕਿੰਨਾ ਕੁ ਜਿਹੜਾ ਨੁਕਸਾਨ ਹੁੰਦਾ ਸੀ ਇਹਦਾ?
ਕੁਛ ਵੀ ਮੰਗ ਲੈਂਦੇ, ਐਮਰਜੈਂਸੀ ਬੰਦਾ ਫਸਿਆ ਹੁੰਦਾ ਸੀ,
ਹਾਂਜੀ।
ਕੁਛ ਵੀ ਕਹਿ ਸਕਦੇ ਸੀ, ਇੰਨੇ ਲੱਗਣਗੇ। ਐਮਰਜੈਂਸੀ ਬੰਦਾ ਕਿਤੇ ਡੈਥ ਕੇਸ 'ਚ ਜਾਣਾ ਹੋਵੇ, ਮੂੰਹ ਮੰਗੀ ਰਕਮ ਦੇਣੀ ਪੈਂਦੀ ਸੀ।
ਅੱਛਾ ਸਰ, ਹੁਣ ਆਮ ਲੋਕਾਂ ਨੂੰ ਪਹਿਲਾਂ ਟਿਕਟ ਪੋਰਟਲ ਖੋਲ੍ਹਿਆ ਜਾਵੇਗਾ ਤਤਕਾਲ ਦਾ, ਬਾਅਦ ਵਿੱਚ ਏਜੰਟਾਂ ਲਈ?
ਨਹੀਂ ਜੀ ਨਹੀਂ, ਜਨਤਾ ਲਈ ਪਹਿਲਾਂ ਖੋਲ੍ਹਿਆ ਜਾਵੇ। ਇਹ ਜੇ ਸਿਸਟਮ ਹੈ ਵੀ ਜਿਹੜਾ ਕਰਾਉਣ ਆਵੇ ਉਹ ਮੋਬਾਈਲ ਨੰਬਰ ਲਿਖੇ ਉਹ ਤੇ ਓ ਟੀ ਪੀ ਆਏਗਾ ਤਾਂ ਓਕੇ ਹੋਏਗੀ।
ਜਨਤਾ ਲਈ ਪਹਿਲਾਂ ਖੋਲ੍ਹਿਆ।
ਅੱਛਾ, ਮੈਨੂੰ ਇੱਕ ਗੱਲ ਦੱਸੋ, ਕੁਝ ਲੋਕ ਕਹਿੰਦੇ ਵੀ ਸਾਨੂੰ ਟਿਕਟ ਬੁੱਕ ਕਰਨੀ ਨਹੀਂ ਆਉਂਦੀ ਜਾਂ ਸਰਕਾਰ ਨੂੰ ਇਹਦੇ ਬਾਰੇ ਸੁਣੋ ਵੀ ਚਾਹੀਦਾ ਲੋਕਾਂ ਨੂੰ।
ਹੈਲਪ ਡੈਸਕ ਲੱਗੇ ਹੋਏ ਨੇ, ਕਿਸੇ ਟਾਈਮ ਰਸ਼ ਹੁੰਦਾ ਨਹੀਂ ਕਿ ਕੋਈ ਟਾਈਮ ਕਲਰਕ ਜਾਂ EMPLOYEE ਦੇ ਸਕੇ।
ਹਾਂਜੀ।
ਆਦਮੀ ਨੂੰ ਕਾਹਲੀ ਨਹੀਂ ਕਰਨੀ ਚਾਹੀਦੀ, ਉਹ ਵੀ ਅਕਸਰ ਡਿਊਟੀ 'ਤੇ ਬੈਠੇ ਨੇ।
ਹਾਂਜੀ।
ਅਗਰ ਉਹ ਕਾਹਲੀ ਕਰ ਗਲਤੀ ਕਰਕੇ ਜੁਰਮਾਨਾ ਕਿਹਨੂੰ ਪਏਗਾ?
ਹਾਂਜੀ।
ਸ਼ਿਕਾਇਤ ਕਰਨ ਨੂੰ ਤਾਂ ਮਿੰਟ ਲਾਉਣਾ ਬੰਦੇ ਨੇ।
ਹਾਂਜੀ।
ਤੁਹਾਡੇ ਕੋਲ ਭਾਈ ਸਾਹਿਬ ਆ ਜਾਣਾ, ਲਓ ਜੀ ਸੁਣੋ ਮੇਰਾ ਕੰਮ ਨਹੀਂ ਕੀਤਾ।
ਮਤਲਬ ਹੁਣ ਆਮ ਲੋਕਾਂ ਲਈ ਸਹੂਲਤ ਬਈ ਵੱਡੀ ਸਹੂਲਤ।
ਹਾਂ ਬਿਲਕੁਲ ਜੀ, ਡੇ ਬਾਈ ਡੇ ਇੰਪਰੂਵਮੈਂਟ ਹੋ ਰਹੀ ਹੈ, ਸਹੂਲਤ ਇੰਪਰੂਵ ਹੋ ਰਹੀ ਹੈ।